ਪੰਜਾਬ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਜਿਹੜੀ ਕਿ ਅੱਜ ਬੰਜਰ ਹੁੰਦੀ ਜਾ ਰਹੀ ਹੈ। ਬਹੁਤ ਸਾਰੇ ਸਵਾਲ ਨੇ ਕਿ ਜ਼ਿੰਮੇਵਾਰ ਕੌਣ ਹੈ?
ਪੂਰਾ ਇਲਾਕਾ ਪਿੱਛੇ ਤੱਕ ਘੁੰਮ ਕੇ ਆਪ ਮੈਂ ਫਿਜ਼ੀਕਲੀ ਚੈੱਕ ਕੀਤਾ ਤੇ ਜਿਹੜੇ ਲੋਕ ਇੱਥੇ ਪਿੰਡ ਦੇ ਲੋਕ ਸੇਵਾ ਕਰਦੇ ਸੀ, ਉਹਨਾਂ ਦੀ ਪਿੱਠ ਵੀ ਥਪਥਪਾਈ। ਜੇ ਇੱਥੇ ਇਰੀਗੇਸ਼ਨ ਡਿਪਾਰਟਮੈਂਟ ਨੇ ਮੁਸਤੈਦੀ ਵਰਤੀ ਹੁੰਦੀ ਤੇ ਅੱਜ ਇਸ 'ਚ ਪਾਣੀ ਹੁੰਦਾ, ਇਹ ਭਰਿਆ ਹੁੰਦਾ। ਹੁਣ ਉੱਥੋਂ ਬਾਰਾਸਿੰਗਾ ਵੀ ਆਂਦਾ ਹੈ, ਨੀਲ ਗਾਏ ਵੀ ਆਂਦੀ ਹੈ, ਹਿਰਨ ਵੀ ਆਂਦਾ ਹੈ, ਉਹਦੀ ਟੰਗਾਂ ਵਿੱਚ ਫਸ ਜਾਂਦੀ ਹੈ। ਟੰਗਾਂ ਵਿੱਚ ਫਸਣ ਦੇ ਕਰਕੇ ਟੰਗਾਂ ਟੁੱਟ ਜਾਂਦੀ ਹੈ ਔਰ ਜੰਗਲੀ ਕੁੱਤੇ ਨੋਚ ਕੇ ਉਹਨਾਂ ਖਾ ਜਾਂਦੇ। ਪੰਜਾਬ ਦਾ irrigation department, wild life conservation department ਤੇ ਮਾਈਨਿੰਗ ਡਿਪਾਰਟਮੈਂਟ, ਜਿਹੜਾ ਕਹਿੰਦੇ ਕਿ ਸਿਲਟਿੰਗ ਨਹੀਂ ਕਰਨ ਦਿੰਦਾ, ਤਿੰਨਾਂ ਦੇ ਜਿਹੜੇ ਇਸ ਇਲਾਕੇ ਦੇ ਅਫਸਰ ਹੈ, ਉਹਨਾਂ ਦੇ ਉੱਪਰ 650 ਜਾਨਵਰ ਮੌਤ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ।
ਪੰਜਾਬ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਜਿਹੜੀ ਕਿ ਅੱਜ ਬੰਜਰ ਹੁੰਦੀ ਜਾ ਰਹੀ ਹੈ। ਬਹੁਤ ਸਾਰੇ ਸਵਾਲ ਨੇ ਕਿ ਜ਼ਿੰਮੇਵਾਰ ਕੌਣ ਹੈ? ਕਿਤੇ ਨਾ ਕਿਤੇ ਅਸੀਂ ਸਾਰੇ ਹੀ ਜ਼ਿੰਮੇਵਾਰ ਹੁੰਨੇ ਆ, ਪਰ ਹਾਲਾਤ ਅੱਜ ਤੁਹਾਨੂੰ ਅਜਿਹੇ ਦਿਖਾਉਣ ਲਈ ਲੈ ਕੇ ਆਏ ਆ, ਇਹ ਤਸਵੀਰਾਂ ਦੇਖ ਕੇ ਤੁਹਾਡੀ ਰੂਹ ਜ਼ਰੂਰ ਕੰਬ ਜਾਏਗੀ। ਤੁਸੀਂ ਜ਼ਰੂਰ, ਤੁਹਾਡੀ ਅੱਖਾਂ ਦੇ ਵਿੱਚੋਂ ਹੰਝੂ ਵਗ ਆਉਣਗੇ ਕਿ ਆਖਿਰਕਾਰ ਪੰਜਾਬ ਦੀ ਧਰਤੀ ਦਾ ਇਹ ਹਾਲਾਤ ਕਿਉਂ ਨੇ, ਕਿਉਂ ਇਸ ਸੋਨੇ ਰੰਗੀ ਧਰਤੀ ਦੇ ਹਾਲਾਤ ਇਹੋ ਜਿਹੇ ਹੋਏ। ਮੋਂਛ ਡੈਮ ਤੇ ਅਸੀਂ ਇਸ ਵਕਤ ਪਹੁੰਚੇ ਹੋਏ ਹਾਂ। ਵਿਨੀਤ ਜੋਸ਼ੀ ਜੀ ਇੱਥੇ ਪਹੁੰਚੇ ਹੋਏ ਨੇ, ਬੀਜੇਪੀ ਦੇ ਲੀਡਰ ਨੇ। ਇਹਨਾਂ ਨੇ ਇਹ ਤਸਵੀਰਾਂ ਦੇਖੀਆਂ, ਕਿਤੇ ਨਾ ਕਿਤੇ ਇਹਨਾਂ ਦੀ ਰੂਹ ਨੇ ਵੀ ਆਵਾਜ਼ ਦਿੱਤੀ ਕਿ ਨਹੀਂ, ਇਹ ਬਹੁਤ ਵੱਡਾ ਮਸਲਾ ਹੈ, ਇਹਨੂੰ ਚੱਕਣਾ ਪੈਣਾ ਹੈ। ਜੋਸ਼ੀ ਸਾਹਿਬ, ਤੁਸੀਂ ਜਦੋਂ ਇੱਥੇ ਪਹਿਲਾਂ ਆਏ ਸੀ, ਕੀ ਹਾਲਾਤ ਤੁਸੀਂ ਦੇਖੇ?
ਇਹ ਇਲਾਕਾ ਜਿਹੜਾ ਨਾ ਪੜਛ ਦਾ ਇਲਾਕਾ, ਇਹ ਖਰੜ ਵਿਧਾਨ ਸਭਾ ਚ ਆਉਂਦਾ ਹੈ ਤੇ ਇੱਥੇ ਮੈਂ ਅਕਸਰ ਲੋਕਾਂ ਵਿੱਚ ਘੁੰਮਦਾ ਰਹਿੰਦਾ, ਵਿਚਰਦਾ ਰਹਿੰਦਾ ਤੇ ਮੈਨੂੰ ਸੱਦਾ ਲੱਗਿਆ ਪਿੰਡ ਵੱਲੋਂ ਵੀ ਸਾਡੇ ਪੜਛ ਡੈਮ ਦਾ ਹਾਲ ਬਹੁਤ ਖਰਾਬ ਹੋ ਗਿਆ ਹੈ ਔਰ ਸੋਖਾ ਪਿਆ ਤਾਂ ਇੱਕ ਗੱਲ ਹੈ, ਇੱਥੇ 650 ਜਿਹੜਾ ਹੈ ਜੰਗਲੀ ਜਾਨਵਰ, ਉਹਦੀ ਮੌਤ ਹੋ ਚੁੱਕੀ ਹੈ। ਤੇ ਮੈਂ ਇੱਥੇ ਆਇਆ ਤੇ ਪੂਰਾ ਇਲਾਕਾ ਪਿੱਛੇ ਤੱਕ ਘੁੰਮ ਕੇ ਆਪ ਮੈਂ ਫਿਜ਼ੀਕਲੀ ਚੈੱਕ ਕੀਤਾ ਤੇ ਜਿਹੜੇ ਲੋਕ ਇੱਥੇ ਪਿੰਡ ਦੇ ਲੋਕ ਸੇਵਾ ਕਰਦੇ ਸੀ, ਉਹਨਾਂ ਦੀ ਪਿੱਠ ਵੀ ਥਪਥਪਾਈ। ਲੇਕਿਨ ਮੇਰੇ ਮਨ 'ਚ ਇੱਕ ਗੱਲ ਆਈ ਕਿ ਵੀ ਇਸ ਇਲਾਕੇ ਦੀ ਸਾਂਭ ਸੰਭਾਲ ਕਰਨੀ, ਇਸ ਡੈਮ ਦੀ ਸਾਂਭ ਸੰਭਾਲ ਕਰਨੀ ਕਿਹਦੀ ਜ਼ਿੰਮੇਵਾਰੀ ਹੈ? ਸਰਕਾਰ ਦੀ ਜ਼ਿੰਮੇਵਾਰੀ ਹੈ। ਜਿੱਥੇ ਅਸੀਂ ਖੜੇ ਹਾਂ, ਇਹਨੂੰ ਪੜਛ ਡੈਮ ਕਹਿੰਦੇ ਨੇ। 93 ਚ ਵਰਲਡ ਬੈਂਕ ਨੇ ਦੀ ਪੈਸੇ ਦੇ ਨਾਲ ਇਹ ਡੈਮ ਬਣਿਆ ਸੀਗਾ ਔਰ ਇਹ ਡੈਮ ਬਣਨ ਦੇ ਕਾਰਨ ਹੀ ਜਿਹੜਾ ਇਹ ਇਲਾਕਾ ਹੈ, ਇਸ ਇਲਾਕੇ 'ਚ ਜਿਵੇਂ ਅੱਗੇ ਸਿਉਂਕ ਪਿੰਡ ਹੈਗਾ, ਛੋਟੀ ਪੜਛ ਹੈ, ਵੱਡੀ ਪੜਛ ਹੈ, ਹੋਰ ਚਾਰ ਪੰਜ ਪਿੰਡ ਲੱਗਦੇ ਨੇ, ਉਹਨਾਂ ਸਾਰੇ ਪਿੰਡਾਂ ਨੂੰ ਪਾਣੀ ਮਿਲਣਾ ਸ਼ੁਰੂ ਹੋ ਗਿਆ। ਮੱਕਾ ਵੀ ਬੀਜਿਆ ਜਾਣ ਲੱਗਾ, ਝੀਰੀ ਵੀ ਲੱਗ ਗਈ, ਕਣਕ ਵੀ ਲੱਗ ਗਈ, ਉਹਨੇ ਆਮਦਨ ਸ਼ੁਰੂ ਹੋ ਗਈ, ਬੰਜਰ ਜ਼ਮੀਨ ਨੂੰ ਭਾਗ ਲੱਗ ਗਏ।
ਤੇ ਹੁਣ ਸਰਕਾਰ ਦੀ ਅਣਗਹਿਲੀ ਸ਼ੁਰੂ ਹੋ ਗਈ। ਇਹ ਡੈਮ ਬਣ ਗਿਆ, ਪਰ ਇਰੀਗੇਸ਼ਨ ਡਿਪਾਰਟਮੈਂਟ ਨੇ ਕੀ ਕੀਤਾ ਕਿ ਜਦ ਡੈਮ ਬਣ ਜਾਂਦਾ ਹੈ, ਉੱਥੋਂ ਆਸ-ਪਾਸ ਤੋਂ ਪਾਣੀ ਆਉਂਦਾ ਹੈ ਤੇ ਉਹਦੀ ਗਾਦ ਕੱਢਣੀ ਹੁੰਦੀ ਹੈ, ਡੀਸਿਲਟ ਕਰਨਾ ਹੁੰਦਾ ਹੈ, ਤੇ ਉਹ ਉਹਨਾਂ ਨੇ ਡੀਸਿਲਟਿੰਗ ਕੀਤੀ ਨਹੀਂ। ਤੇ ਅੱਜ ਜਿੱਥੇ ਖੜ੍ਹੇ ਹਾਂ, ਜੇ ਕੈਮਰਾ ਥੱਲੇ ਕਰਕੇ ਦਿਖਾਓਗੇ ਤੇ ਇਹ 15 ਮੀਟਰ 50 ਫੀਟ ਦੀ ਗਾਦ ਹੈ, 15 ਮੀਟਰ 50 ਫੀਟ ਦੀ। ਤੇ ਜੇ ਅਸੀਂ ਇੱਥੇ 10 ਫੀਟ ਤੋਂ ਬਾਅਦ ਵੀ 10 ਤੋਂ 15 ਫੀਟ ਜੇਸੀਬੀ ਨਾਲ ਕੱਢ ਦਈਏ ਇੱਥੋਂ ਮਿੱਟੀ, ਤੇ ਥੱਲੇ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਤੇ ਇਹਦਾ ਮਤਲਬ ਸਰਕਾਰੀ ਅਣਗਹਿਲੀ ਹੈ। ਜੇ ਇੱਥੇ ਇਰੀਗੇਸ਼ਨ ਡਿਪਾਰਟਮੈਂਟ ਨੇ ਮੁਸਤੈਦੀ ਵਰਤੀ ਹੁੰਦੀ ਤੇ ਅੱਜ ਇਸ 'ਚ ਪਾਣੀ ਹੁੰਦਾ, ਇਹ ਭਰਿਆ ਹੁੰਦਾ। ਦੂਸਰਾ ਦੁਖਦਾਈ ਗੱਲ ਹੈ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਦੀ। ਦੇਖੋ, ਆਸ-ਪਾਸ ਵਾਈਲਡ ਲਾਈਫ ਕੰਜ਼ਰਵੇਸ਼ਨ ਦਾ ਜਿਹੜਾ ਕੰਮ, ਜ਼ਿੰਮੇਵਾਰੀ ਹੈ ਉਸ ਮਹਿਕਮੇ ਦੀ ਹੈ। ਹੁਣ ਉੱਥੋਂ ਬਾਰਾਸਿੰਗਾ ਵੀ ਆਉਂਦਾ ਹੈ, ਨੀਲ ਗਾਏ ਵੀ ਆਉਂਦੀ ਹੈ, ਹਿਰਨ ਵੀ ਆਉਂਦਾ ਹੈ, ਉਹਦੇ ਟੰਗਾਂ ਵਿੱਚ ਫਸ ਜਾਂਦੀ ਹੈ। ਟੰਗਾਂ ਵਿੱਚ ਫਸਣ ਦੇ ਕਰਕੇ ਟੰਗਾਂ ਟੁੱਟ ਜਾਂਦੀ ਹੈ ਔਰ ਜੰਗਲੀ ਕੁੱਤੇ ਨੋਚ ਕੇ ਉਹਨੂੰ ਖਾ ਜਾਂਦੇ ਨੇ। ਤੇ ਦੂਜਾ ਸੂਰ ਆਉਂਦਾ ਹੈ, ਸੂਰ ਵੀ ਇੱਥੇ ਫਸ ਜਾਂਦਾ ਹੈ, ਉਹਨੂੰ ਵੀ ਜੰਗਲੀ ਕੁੱਤੇ ਖਾ ਜਾਂਦੇ ਨੇ। ਇਹਦੇ ਨਾਲ ਨਾਲ ਜਦ ਇੱਥੇ ਪਾਣੀ ਖਤਮ ਹੋ ਗਿਆ ਤੇ ਇੱਥੇ ਮੱਛਲੀਆਂ ਸੀਗੀਆਂ, ਪਾਣੀ ਦੇ ਹੋਰ ਜਿਹੜੇ ਜਾਨਵਰ ਸੀਗੇ, ਉਹ ਵੀ ਖਤਮ ਹੋ ਗਏ। ਸੋ ਇਹਨਾਂ ਸਾਰੇ ਕਾਰਨ ਜਿਹੜਾ ਖਾਸ ਕਰਕੇ ਬਾਰਾਸਿੰਗਾ ਜਾਂ ਫਿਰ ਹਿਰਨ ਕਹਿ ਲਓ, ਨੀਲ ਗਾਏ ਕਹਿ ਲਓ, ਉਹਨਾਂ ਦੀ ਮੌਤਾਂ ਦੇ 650 ਦੇ ਕਰੀਬ ਕਹਿੰਦੇ ਮੌਤ ਇੱਥੇ ਹੋਈ ਹੈ। ਉਹਦੇ ਲਈ ਜਿਹੜਾ ਹੈਗਾ ਪੰਜਾਬ ਦਾ irrigation department, wild life conservation department ਤੇ ਮਾਈਨਿੰਗ ਡਿਪਾਰਟਮੈਂਟ ਜਿਹੜਾ ਕਹਿੰਦੇ ਕਿ ਸਿਲਟਿੰਗ ਨਹੀਂ ਕਰਨ ਦਿੰਦਾ, ਤਿੰਨਾਂ ਦੇ ਜਿਹੜੇ ਇਸ ਇਲਾਕੇ ਦੇ ਅਫਸਰ ਹੈ ਉਹਨਾਂ ਦੇ ਉੱਪਰ 650 ਜਾਨਵਰ ਮੌਤ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਜਦ ਮੌਤ ਦਾ ਪਰਚਾ ਦਰਜ ਹੋਏਗਾ ਤਾਂ ਹੀ ਉਹ ਨੀਂਦੋਂ ਜਾਗਣਗੇ, ਤਾਂ ਹੀ ਲੋਕਾਂ ਦੀ ਸਮੱਸਿਆ ਦੇ ਪ੍ਰਤੀ ਸਜਗ ਰਹਿਣਗੇ।
ਜੋਸ਼ੀ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਦੋਂ ਇਹ ਡੈਮ ਬਣਿਆ ਉਦੋਂ ਇੱਥੋਂ ਦੇ ਲੋਕਾਂ ਨੂੰ ਰਿਲੀਫ ਮਿਲਿਆ, ਇਹਨਾਂ ਦੀ ਬੰਜਰ ਧਰਤੀ ਜਿਹੜੀ ਉਪਜਾਊ ਹੋਈ, ਖਾਣ ਨੂੰ ਅਨਾਜ ਮਿਲਿਆ, ਪਰ ਅੱਜ ਫਿਰ ਉਹੀ ਹਾਲਾਤ ਨੇ। ਜੇਕਰ ਇੱਥੋਂ ਪਾਣੀ ਹੀ ਨਹੀਂ ਜਾ ਰਿਹਾ, ਲੋਕਾਂ ਦੇ ਖੇਤ ਵੀ ਸੁੱਕ ਰਹੇ ਆ, ਲੋਕਾਂ ਦੀਆਂ ਫਸਲਾਂ ਵੀ ਨਹੀਂ ਹੋ ਰਹੀਆਂ।
ਬਿਲਕੁਲ, ਖੇਤ ਵੀ ਸੁੱਕ ਰਹੇ ਆ, ਫਸਲਾਂ ਵੀ ਨਹੀਂ ਹੋ ਰਹੀਆਂ, ਜਿਹੜੇ ਜਾਨਵਰ ਸੀਗੇ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਲੋਕਾਂ ਦੀ ਬਿਲਕੁਲ, ਲੋਕਾਂ ਦੀ ਇਨਕਮ ਖਤਮ ਹੋ ਗਈ, ਠੀਕ ਹੈ, ਇਲਾਕੇ ਦੀ ਜ਼ਮੀਨ ਬੰਜਰ ਹੋ ਗਈ, ਠੀਕ ਹੈ।
ਪ੍ਰਜਾਤੀਆਂ ਗਾਇਬ ਹੋ ਰਹੀਆਂ।
ਲੋਕਾਂ ਨੇ ਇਸ ਏਰੀਏ 'ਚ ਆਪਣੇ ਜਿਹੜਾ ਹੈਗਾ ਕੁੜੀਆਂ ਦਾ ਵਿਆਹ ਕਰਨਾ ਬੰਦ ਕਰਤਾ ਇਸ ਇਲਾਕੇ 'ਚ ਕਿ ਜਿਸ ਮੁੰਡੇ ਘਰ 'ਚ ਪੈਸਾ ਨਹੀਂ ਹੈ, ਜ਼ਮੀਨ ਬੰਜਰ, ਉੱਥੇ ਕਾਹਨੂੰ ਵਿਆਹ ਕਰਨਾ। ਉੱਪਰੋਂ ਇਹ ਸਭ ਤਾਂ ਹੋਣਾ ਹੀ ਹੋਣਾ ਸੀ, ਜਿਹੜਾ ਹੁਣ ਵਾਈਲਡ ਲਾਈਫ ਦੇ ਕਾਰਨ ਹੋਣਾ ਸ਼ੁਰੂ ਹੋ ਗਿਆ। ਅੱਜ ਵਾਈਲਡ ਲਾਈਫ ਕੰਜ਼ਰਵੇਸ਼ਨ ਵਾਸਤੇ ਪੂਰੇ ਵਰਲਡ ਓਵਰ ਸਰਕਾਰਾਂ ਕਰੋੜਾਂ ਅਰਬਾਂ ਰੁਪਏ ਖਰਚ ਕਰਦੀਆਂ। ਸਾਨੂੰ ਵਰਲਡ ਬੈਂਕ ਤੋਂ ਉਹਦੇ ਵਾਸਤੇ ਪੈਸਾ ਆਉਂਦਾ ਹੈ, ਪਰ ਉਹਦਾ ਵੀ ਕਾਰਨ ਹੋ ਰਿਹਾ। ਔਰ ਗਲਤੀ ਕਿਹਦੀ ਹੈ? ਗਲਤੀ ਹੈਗੀ ਸਰਕਾਰ ਦੀ, ਸਰਕਾਰ ਦੇ ਅਫਸਰਾਂ ਦੀ। ਜੇ 20, 22, 25 ਸਾਲ ਤੋਂ ਇੱਥੇ ਗਾਦ ਨਹੀਂ ਕੱਢੀ ਗਈ ਤੇ ਇਰੀਗੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈ। ਵੈਸੇ ਤੱਥਾਂ ਦੀ ਖੋਹ ਕਰੋ ਤਾਂ ਪਤਾ ਲੱਗੇਗਾ ਕਿ ਡੀਸਿਲਟਿੰਗ ਦੇ ਟੈਂਡਰ ਪਹਿਲੇ ਵੀ ਲੱਗੇ ਔਰ ਕਾਗਜ਼ਾਂ 'ਚ ਡੀਸਿਲਟਿੰਗ ਹੋ ਕੇ ਕਾਗਜ਼ਾਂ 'ਚ ਖਤਮ ਹੋ ਗਈ। ਜੇ ਕੋਈ ਤੱਥਾਂ ਦੀ ਖੋਹ ਕਰੇ, ਜੇ ਨਾ ਵੀ ਕਰੇ ਤੇ ਹੁਣ ਵਾਸਤੇ ਵੀ ਜਿਹੜਾ ਹੈਗਾ ਇਹ ਜਿਹੜੀ 50 ਫੁੱਟ ਦੀ ਸਿਲਟ ਹੈ ਨਾ, ਇਹ ਗਾਦ ਹੈ, ਇੱਕ ਦਿਨ 'ਚ ਨਹੀਂ ਆਈ, ਇਹ ਘੱਟ ਤੋਂ ਘੱਟ 15, 15, 20 ਸਾਲਾਂ 'ਚ ਆਈ ਹੈ ਤੇ ਇਹਦੇ ਲਈ ਇਰੀਗੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈ।
15-20 ਸਾਲਾਂ ਦਾ ਤੁਸੀਂ ਜੋਸ਼ੀ ਸਾਹਿਬ ਜ਼ਿਕਰ ਕਰ ਰਹੇ ਹੋ, 15-20 ਸਾਲਾਂ ਦੇ ਵਿੱਚ ਤੁਹਾਡੀ ਵੀ ਸਰਕਾਰ ਰਹੀ ਹੈ, ਅਕਾਲੀ ਦਲ ਬੀਜੇਪੀ ਦਾ ਗੱਠਜੋੜ ਰਿਹਾ ਹੈ, ਤੁਹਾਡੀ ਵੀ ਸਰਕਾਰ ਰਹੀ ਹੈ, ਤਾਂ ਕਿਤੇ ਨਾ ਕਿਤੇ ਤੁਹਾਡੇ ਵੀ ਅਫਸਰ ਜਿਹੜੇ, ਤੁਹਾਡੇ ਵੀ ਲੀਡਰ ਜਿਹੜੇ ਜ਼ਿੰਮੇਵਾਰ ਨੇ।
ਨਹੀਂ, ਦੇਖੋ, ਪਹਿਲੇ ਤਾਂ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਬਣਦੀ ਹੈ ਨਾ ਜੀ। ਜ਼ਮੀਨ ਤੇ ਕੰਮ ਤਾਂ ਅਫਸਰਾਂ ਨੇ ਕਰਨਾ ਹੁੰਦਾ ਹੈ। ਬਾਅਦ ਚ ਤੁਹਾਡੀ ਗੱਲ ਬਾਅਦ ਚ ਸੁਣੋ, ਸੁਣੋ, ਬਾਅਦ ਚ ਸਰਕਾਰਾਂ ਨੇ ਵੀ ਜਿਹੜੇ ਪੋਲੀਟੀਕਲ ਬੌਸਸ ਹੈ ਉਹ ਵੀ ਜ਼ਿੰਮੇਵਾਰ ਹੁੰਦੇ ਨੇ।
ਸਰਕਾਰ ਨੇ ਕਰਵਾਉਣਾ ਹੈ।
ਪਰ ਸਾਡੇ ਟਾਈਮ ਸ਼ਾਇਦ ਇਸ ਲਈ ਨਹੀਂ ਦਿਖੀ ਕਿਉਂਕਿ ਤਦ ਜਿਹੜੀ ਗਾਦ ਸੀ ਨਾ, ਇਹ ਹਲੇ 15-15, 20 ਫੀਟ ਥੱਲੇ ਸੀਗੀ, ਠੀਕ ਹੈ, ਤੇ ਇੱਥੇ ਪਾਣੀ ਰਹਿੰਦਾ ਸੀਗਾ ਤੇ ਸੋਖਾ ਨਹੀਂ ਪੈਂਦਾ ਸੀਗਾ ਤੇ ਧਿਆਨ ਨਹੀਂ ਆਉਂਦਾ ਸੀਗਾ ਵੀ ਇੱਥੇ ਗਾਦ ਇੰਨੀ ਉੱਚੀ ਆ ਗਈ ਹੈ। ਹੁਣ ਇਸ ਸਮੇਂ ਦੀ ਸਰਕਾਰਾਂ ਨੇ ਐਕਸ਼ਨ ਨਹੀਂ ਲਿਆ ਤੇ ਇਹ ਅੱਜ ਹੋਇਆ।
ਪਰ ਮੰਨਦੇ ਹੋ ਅਣਗਹਿਲੀ ਤੁਹਾਡੀ ਵੀ ਰਹੀ?
ਮੈਂ ਕਿ ਸਮੇਂ ਦੀ ਸਰਕਾਰਾਂ ਦਾ ਸਾਰਿਆਂ ਦੀ ਰਹੀ ਹੈ। ਉਸ 'ਚ ਗਵਰਨਰੀ ਰਾਜ ਵੀ ਆ ਗਿਆ, ਉਸ 'ਚ ਅਕਾਲੀ ਭਾਜਪਾ ਦਾ ਰਾਜ ਵੀ ਆ ਗਿਆ, ਉਸ 'ਚ ਦੋ ਵਾਰ ਕਾਂਗਰਸ ਦਾ ਰਾਜ ਵੀ ਆ ਗਿਆ, ਹੁਣ 2 ਸਾਲ ਤੋਂ ਮਾਨ ਸਾਹਿਬ ਦਾ ਹੈ। ਇਹ ਮਾਨ ਸਾਹਿਬ ਜਿਹੜੇ ਬਦਲਾਵ ਦੇ ਨਾਮ ਤੇ ਆਏ ਸੀ, ਇਹ ਕਹਿੰਦੇ ਸੀ ਇਹ ਰਵਾਇਤੀ ਪਾਰਟੀਆਂ ਕੁਝ ਨਹੀਂ ਕਰਦੀਆਂ। ਲੋਕਾਂ ਨੇ ਜਿਹੜਾ ਹੈਗਾ ਰਵਾਇਤੀ ਪਾਰਟੀਆਂ ਸਾਰੀਆਂ ਬਾਹਰ ਕਰਤੀਆਂ। ਤੇ ਹੁਣ ਇਹ ਜ਼ਿੰਮੇਵਾਰੀ ਜੇ ਬਣਦੀ ਹੈ, ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰਾਂ ਦੀ ਬਣਦੀ ਹੈ ਜਾਂ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਦੇ ਅਫਸਰਾਂ ਦੀ ਬਣਦੀ ਹੈ ਜਾਂ ਮਾਈਨਿੰਗ ਦੀ ਬਣਦੀ ਹੈ, ਉਹਦੇ ਨਾਲ ਨਾਲ ਮਾਨ ਸਾਹਿਬ ਦੀ ਬਣਦੀ ਹੈ, ਕਿਉਂਕਿ ਪੂਰੇ ਸਟੇਟ ਲਈ ਜ਼ਿੰਮੇਵਾਰ ਭਗਵੰਤ ਮਾਨ ਸਾਹਿਬ ਨੇ। ਤੇ ਮੈਨੂੰ ਲੱਗਦਾ ਹੈ ਕਿ ਘੱਟ ਤੋਂ ਘੱਟ ਮਾਨ ਸਾਹਿਬ ਆਪਣੀ ਬਣਦੀ ਜ਼ਿੰਮੇਵਾਰੀ ਪੂਰੀ ਕਰਨ ਤੇ ਅਫਸਰਾਂ ਦੇ ਉੱਪਰ ਪਰਚਾ ਦਰਜ ਕਰਨ।
ਜਦੋਂ ਜੋਸ਼ੀ ਸਾਹਿਬ ਇੱਥੇ ਪਹੁੰਚੇ, ਕੀ ਤੁਹਾਡੇ ਵੱਲੋਂ ਇਹਨਾਂ ਤਿੰਨਾਂ ਡਿਪਾਰਟਮੈਂਟ ਦੇ ਕਿਸੇ ਆਫੀਸਰਸ ਨਾਲ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਨਾਲ ਇਸ ਬਾਰੇ ਚਰਚਾ ਕੀਤੀ ਗਈ, ਗੱਲ ਕੀਤੀ?
ਮੇਰੀ ਅਫਸਰਾਂ ਨਾਲ ਗੱਲ ਵੀ ਹੋਈ ਹੈ, ਅਫਸਰਾਂ ਨੇ ਮੈਨੂੰ ਤੱਥਾਂ ਬਾਰੇ ਦੱਸਿਆ ਵੀ ਹੈਗਾ। ਮੈਂ ਹੁਣ ਅਫਸਰਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਤੱਥਾਂ ਬਾਰੇ ਦੱਸਿਆ। ਤੱਥਾਂ ਦੇ ਤੋਂ ਬਾਅਦ, ਦੱਸਣ ਤੋਂ ਬਾਅਦ ਹੀ ਮੈਂ ਇੱਕ ਗੱਲ ਬੋਲੀ ਨਾ, ਕਿਤੇ ਡੀਸਿਲਟਿੰਗ ਦੇ ਟੈਂਡਰ ਪਹਿਲੇ ਵੀ ਲੱਗੇ ਸੀਗੇ, ਉਹ ਕਾਗਜ਼ਾਂ 'ਚ ਡੀਸਿਲਟਿੰਗ ਹੋ ਗਈ, ਪੂਰੀ ਹੋ ਗਈ, ਸੋ ਤੱਥਾਂ ਦੀ ਖੋਜ ਤਾਂ ਕਰਨੀ ਪੈਣੀ ਨਾ। ਹੁਣ ਇਨਕੁਆਇਰੀ ਵਿਜੀਲੈਂਸ ਦੀ ਜਾਂ ਅਫਸਰਾਂ ਦੀ ਇਨਕੁਆਇਰੀ ਤੇ ਸਰਕਾਰ ਹੀ ਕਰੇਗੀ ਨਾ। ਸੋ ਜੇ ਸਰਕਾਰ ਇਨਕੁਆਇਰੀ ਬਾਅਦ ਚ ਕਰੇ, ਅੱਜ 650 ਜਾਨਵਰਾਂ ਦੀ ਮੌਤ ਦਾ ਪਰਚਾ ਜਿਹੜਾ ਹੈ ਸਿੱਧਾ ਜਿਹੜਾ ਹੈ ਇਰੀਗੇਸ਼ਨ, ਵਾਈਲਡ ਲਾਈਫ ਕੰਜ਼ਰਵੇਸ਼ਨ ਤੇ ਮਾਈਨਿੰਗ ਡਿਪਾਰਟਮੈਂਟ ਦੇ ਅਫਸਰਾਂ ਤੇ ਪਰਚਾ ਦਰਜ ਕਰਕੇ ਘੱਟ ਤੋਂ ਘੱਟ ਉਹਨਾਂ ਨੂੰ ਨਿਆਂ ਦੇਵੇ।
ਜੀ, ਬਿਲਕੁਲ। ਤਾਂ ਇਹ ਪਰਚਾ ਦਰਜ ਦੀ ਗੱਲ ਤਾਂ ਜੋਸ਼ੀ ਸਾਹਿਬ ਕਰਦੇ ਨਜ਼ਰ ਆਏ। ਵਾਕਿਆ ਹੀ ਉਹ ਜਾਨਾਂ ਜਿਹੜੀਆਂ ਗਈਆਂ ਨੇ, ਉਹਨਾਂ ਦੇ ਲਈ ਜ਼ਿੰਮੇਵਾਰ ਕੌਣ ਹੈ, ਬੜਾ ਵੱਡਾ ਸਵਾਲ ਹੁੰਦਾ ਹੈ। ਪਰ ਉਸ ਤੋਂ ਵੱਧ ਜ਼ਰੂਰਤ ਮੈਨੂੰ ਲੱਗਦਾ ਇਸ ਸਮੇਂ ਇਹ ਹੈ ਕਿ ਜਿਹੜੀਆਂ ਜਾਨਾਂ ਚਲੀਆਂ ਗਈਆਂ ਉਹ ਤਾਂ ਚਲੀਆਂ ਗਈਆਂ, ਜਿਹੜੀਆਂ ਰਹਿ ਗਈਆਂ ਉਹਨਾਂ ਜਾਨਾਂ ਨੂੰ ਕਿਵੇਂ ਬਚਾਇਆ ਜਾਏ, ਉਸ ਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਮਾਈਨਿੰਗ ਡਿਪਾਰਟਮੈਂਟ ਹੋਏ ਜਾਂ ਫਿਰ ਇਰੀਗੇਸ਼ਨ ਡਿਪਾਰਟਮੈਂਟ ਹੋਏ ਜਾਂ ਫਿਰ ਜਿਹੜਾ ਜੰਗਲੀ ਮਹਿਕਮਾ ਹੋਏ, ਹਰ ਕਿਸੇ ਨੂੰ, ਵਾਈਲਡ ਲਾਈਫ ਜਿਹੜਾ ਡਿਪਾਰਟਮੈਂਟ ਹੈ, ਹਰ ਕਿਸੇ ਨੂੰ ਇਸ ਤੇ ਧਿਆਨ ਦੇਣਾ ਪਏਗਾ। ਨਹੀਂ ਤਾਂ ਇਸੇ ਤਰੀਕੇ ਦੇ ਨਾਲ ਜੇ ਜੰਗਲੀ ਜੀਵ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਨੇ ਤਾਂ ਇਨਸਾਨਾਂ ਦੇ ਵੀ ਦਿਨ ਜਿਹੜੇ ਨੇ ਉਹ ਨੇੜੇ ਨੇ, ਕਿਉਂਕਿ ਜੇ ਪਾਣੀ ਏਦਾਂ ਸੁੱਕਦਾ ਰਿਹਾ ਤਾਂ ਪਾਣੀ ਦੇ ਸੋਕੇ ਨਾਲ, ਪਾਣੀ ਦੀ ਕਿੱਲਤ ਦੇ ਨਾਲ, ਪਾਣੀ ਦੀ ਕਮੀ ਦੇ ਨਾਲ ਇਨਸਾਨ ਵੀ ਜਿਹੜਾ ਹੈ ਉਹਨਾਂ ਦੇ ਵੀ ਸੰਘ ਸੁੱਕਣਗੇ, ਇਨਸਾਨਾਂ ਨੂੰ ਵੀ ਪੀਣ ਨੂੰ ਪਾਣੀ ਨਹੀਂ ਮਿਲੇਗਾ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਿਰੋਕ।